ਅੱਜ ਤੁਹਾਨੂੰ ਅਸੀਂ ਆਸਟ੍ਰੇਲੀਆ ਦੀ اک ਖਾਸ ਖੇਡ ਦਿਖਾਲਣ ਜਾ ਰਹੇ ਹਾਂ, ਜਿਸ ਨੂੰ ਫੁੱਟੀਜ਼ ਕਿਹਾ ਜਾਂਦਾ ਹੈ। ਆਓ ਦੇਖੀਏ ਫੁੱਟੀਜ਼।
ਇਸ ਵੇਲੇ ਫੁੱਟੀਜ਼ ਮੈਚ ਚੱਲ ਰਿਹਾ ਹੈ। ਜਿਸ ਤਰ੍ਹਾਂ ਕਿ ਫੁੱਟਬਾਲ ਦਾ ਮੈਚ ਹੁੰਦਾ ਹੈ, ਇਸੇ ਤਰ੍ਹਾਂ ਆਸਟ੍ਰੇਲੀਆ ਦੀ ਬਹੁਤ ਹੀ ਮਸ਼ਹੂਰ ਖੇਡ ਫੁੱਟਬਾਲ ਵਾਂਗੂ ਹੀ ਹੈ, ਜਿਹਨੂੰ ਫੁੱਟੀ ਕਿਹਾ ਜਾਂਦਾ ਹੈ। ਬਹੁਤ ਜ਼ਬਰਦਸਤ ਫਸਵਾਂ ਮੁਕਾਬਲਾ। ਇਸ ਵੇਲੇ ਰਾਤ ਦਾ ਸਮਾਂ ਹੋ ਚੁੱਕਿਆ ਹੈ, ਲਾਈਟਾਂ ਜਗ ਚੁੱਕੀਆਂ ਨੇ, ਪਰ ਮੁਕਾਬਲਾ ਜਿਉਂ ਦਾ ਤਿਉਂ, ਬਹੁਤ ਹੀ ਸਖਤ। ਇਹ ਤਿੰਨ ਪਾਈਪ ਨੇ ਜਿਨ੍ਹਾਂ ਦੇ ਵਿੱਚ ਖੇਡ ਚੱਲ ਰਹੀ ਹੈ। ਇਹਦੇ ਵਿੱਚ ਦੀ ਕ੍ਰਾਸ ਕਰਨੀ ਹੁੰਦੀ ਹੈ ਇਹਨਾਂ ਨੇ। ਇਸ ਫੁੱਟੀ ਨੂੰ ਫੁੱਟੀ ਕਿਹਾ ਜਾਂਦਾ, ਜਿਹੜਾ ਫੁੱਟਬਾਲ ਦੀ ਥਾਂ ਤੇ ਇਹ ਇੱਕ ਓਵਲ ਸਾਈਜ਼ ਦਾ, ਜਿੱਦਾਂ ਕਿ ਅੰਡਾ ਹੁੰਦਾ ਹੈ, ਅੰਡੇ ਦੀ ਸ਼ਕਲ ਦਾ ਬਾਲ ਹੈ, ਬਿਲਕੁਲ ਗੋਲ ਨਹੀਂ। ਦੋ ਅਲੱਗ-ਅਲੱਗ ਟੀਮਾਂ ਨੇ ਔਰ ਇਹਨਾਂ ਦੀ ਅਲੱਗ-ਅਲੱਗ ਹੀ ਯੂਨੀਫਾਰਮ ਹੈ, ਜਿੱਥੋਂ ਪਛਾਣ ਹੁੰਦੀ ਹੈ ਕਿ ਕਿਹੜੀ ਕਿਸ ਟੀਮ ਦੇ ਖਿਡਾਰੀ ਨੇ।
ਇਸ ਫੁੱਟੀਜ਼ ਖੇਡ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਟੋਟਲ 22 ਖਿਡਾਰੀ ਹੁੰਦੇ ਨੇ, ਜਿਨ੍ਹਾਂ ਵਿੱਚੋਂ 18 ਗਰਾਊਂਡ ਦੇ ਵਿੱਚ ਖੇਡਦੇ ਨੇ, ਚਾਰ ਰਿਜ਼ਰਵ ਹੁੰਦੇ ਨੇ। ਦੋਨਾਂ ਹੀ ਟੀਮਾਂ ਦੇ 18-18 ਖਿਡਾਰੀ ਗਰਾਊਂਡ ਦੇ ਵਿੱਚ ਖੇਡਦੇ ਨੇ।
ਇਸ ਖੇਡ 'ਚ ਤਿੰਨ ਅੰਪਾਇਰ ਹੁੰਦੇ ਨੇ, ਰੈਫਰੀ, ਜਿਹੜੇ ਅਲੱਗ-ਅਲੱਗ ਚੀਜ਼ਾਂ ਨੂੰ ਦੇਖਦੇ ਨੇ ਔਰ ਜਿਹੜੇ ਪੁਆਇੰਟ ਨੇ ਉਹ ਵੀ ਅਲੱਗ-ਅਲੱਗ ਨੇ। ਜਿਹੜੇ ਸਾਈਡਾਂ ਤੇ ਚਾਰ ਖੰਭੇ ਗੱਡੇ ਨੇ ਤੇ ਉਹਨਾਂ ਖੰਭਿਆਂ ਦੇ ਵਿੱਚ ਤਿੰਨ ਬਲਾਕ ਬਣਦੇ ਨੇ, ਇੱਕ ਸੈਂਟਰ 'ਚ ਹੈ, ਦੋ ਦੋਨਾਂ ਸਾਈਡਾਂ ਤੇ ਹੈ। ਜੇ ਇਹ ਬਾਲ ਸੈਂਟਰ ਦੇ ਵਿੱਚ ਦੀ ਨਿਕਲ ਜਾਵੇ ਤੇ ਉਹਦੇ 6 ਪੁਆਇੰਟ ਗਿਣੇ ਜਾਂਦੇ ਨੇ। ਜੇ ਸਾਈਡਾਂ ਤੋਂ ਦੀ ਨਿਕਲੇ, ਦੂਸਰੇ ਬਲਾਕ ਜਿਹੜੇ ਨੇ ਦੋਨਾਂ ਪਾਸਿਆਂ ਤੇ, ਫੇਰ ਇਹਨਾਂ ਦਾ ਇੱਕ ਇੱਕ ਪੁਆਇੰਟ ਕਾਊਂਟ ਕੀਤਾ ਜਾਂਦਾ ਹੈ। ਇਹ ਗੇਮ ਇੱਕ ਕਾਫੀ ਵੱਡੀ ਗਰਾਊਂਡ ਵਿੱਚ, ਜਿਵੇਂ ਕ੍ਰਿਕਟ ਦੀ ਹੁੰਦੀ ਹੈ, ਉਸ ਗਰਾਊਂਡ ਵਿੱਚ ਖੇਡਿਆ ਜਾਂਦਾ ਹੈ। ਇਹ ਗੇਮ ਯੂਨੀਸੈਕਸ ਹੈ, ਜਿਹਨੂੰ ਔਰਤ ਔਰ ਮਰਦ ਦੋਨੇ ਹੀ ਖੇਡ ਸਕਦੇ ਨੇ। ਆਸਟ੍ਰੇਲੀਆ ਦੀ ਬਹੁਤ ਹੀ ਫੇਮਸ ਇਹ ਖੇਡ ਹੈ ਔਰ ਇੱਥੇ ਕਾਫੀ ਇਹਨਾਂ ਦੀਆਂ ਮਸ਼ਹੂਰ ਟੀਮਾਂ ਵੀ ਨੇ, ਜਿਹੜੀਆਂ ਕਾਫੀ ਵਧੀਆ ਤਰੀਕੇ ਨਾਲ ਖੇਡਦੀਆਂ ਨੇ। ਇਸ ਖੇਡ ਦੇ ਵਿੱਚ ਪੈਰਾਂ ਨਾਲ ਕਿੱਕ ਵੀ ਮਾਰੀ ਜਾ ਸਕਦੀ ਹੈ ਤੇ ਹੱਥਾਂ ਨਾਲ ਚੱਕ ਕੇ ਵੀ ਇੱਧਰ ਉੱਧਰ ਪਾਸ ਦਿੱਤਾ ਜਾ ਸਕਦਾ ਹੈ। Mangal 7th Son YouTube channel ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਦਰਸ਼ਕਾਂ ਨੂੰ ਕੁਛ ਨਾ ਕੁਛ ਨਵਾਂ ਦਿਖਾਇਆ ਜਾਵੇ। ਬਹੁਤ ਸਾਰੇ ਸਰੋਤਿਆਂ ਨੇ ਫੁੱਟਬਾਲ ਨੂੰ ਪਸੰਦ ਵੀ ਕਰਦੇ ਨੇ, ਫੁੱਟਬਾਲ ਦੀਆਂ ਟੀਮਾਂ ਦੇ ਵਿੱਚ ਖੇਡਦੇ ਵੀ ਨੇ, ਦੇਖੀ ਵੀ ਹੈ, ਪਰ ਪਹਿਲੀ ਵਾਰੀ ਫੁੱਟਬਾਲ ਦੀ ਥਾਂ ਤੇ ਫੁੱਟੀਜ਼ ਖੇਡ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਮੀਦ ਹੈ ਕਿ ਦਰਸ਼ਕਾਂ ਨੂੰ ਬਹੁਤ ਪਸੰਦ ਆਏਗੀ ਔਰ ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਹੋਏਗਾ।
You already did the wee. That's why we're all the way here, remember?